ਹਰ ਜੁਗ ਜੁਗ ਭਗਤੇ ਪਾਇਆ ਤੇ ਰਗਦਾ ਆਇਆ ਰਜੇ ਹਰਨਾਕਸ਼ प्रसाद श्लोक महला पहल दुखदारु सुख रोग प्यादा सुख ता मना होई तू करता करना मैं नाही जाहु करी नहु बलहारी कुदरत वसिया तेरे अंत न जाई लखिया रहा हूं जात मैं जोत जोत मैं गाता असल कला भरपूर ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀ ਤੀ ਸੋ ਪਾਰ ਪਿਆ ਸੋ ਨਾਨਕ ਕਰਤੇ ਕੀਆ ਬਾਤਾਂ ਜੋ ਕੁਛ ਕਰਨਾ ਸੂ ਕਰ ਰਿਹਾ ਸੋਦਰ ਰਾਗ ਆਸਾਂ ਲਾ ਪੈ ਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਤਿਹਾਰ ਸਰਬ ਸੁਮਾਨੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕਿਤੇ ਤੇਰੇ ਗਵਨ ਹਾਰੇ ਕਿਤੇ ਤੇਰੇ ਰਾਗ ਪਰਿਸ਼ੋਖਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਧ ਨੂੰ ਪਵਨ ਪਣੀ ਬਸੰਤਰ ਗਾਵੇ ਰਾਗ ਧਰਮ ਦੇ ਦੁਆਰੇ ਗਵਨ ਤੁਧ ਨੂੰ ਚੈਤ ਕੋ ਕਤ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧ ਨੂੰ ਸਰਬਰਮਾ ਦੇਵੀ ਸੋਹਣ ਤੇਰੇ ਸੁਦਾ ਸੁvareਗਾ ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨੇ ਬੱਟੇ ਦੇਵ ਤੇ ਆਦਿ ਹਾਲੇ ਗਾਵਨ ਤੁਧ ਨੂੰ ਸੇਦ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇਗਾ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਧ ਨੂੰ ਹੀਰਕਰਾਰੇ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰਤ तुद तुग वेदा लाले गावनु तुदनो मोहोनिया मनमोहन सुरग माछने आले गावनु तुदनो रत्न उपाए तेरे आठ षड तीर्थ नाले गावनु तुदनो जोध महावर सुरा गावनु तुदनो खानि चारे गावनु तुदनो खांड मंडल बह मंड कर कर रख ते तारी ਸੇਈ ਤੁਮੋਂ ਗਾਵਨ ਜੋਤ ਤੁਦ ਭਾਵਨ ਰਤੇ ਤੇਰੇ ਪਗਤਰਸਾਲੇ ਹੋਰ ਕੀਤੇ ਤੁਦ ਨੂੰ ਗਾਵਨ ਸੇ ਮੈਂ ਚਿਤਨਾ ਆਵ ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈ ਬੇਹੁਸੀ ਜਾਏ ਨਾ ਜਾਸਿਰਤ ਨਾ ਜੇਗ ਗਿਰੰਗੀ ਫੋਦੀ ਕਰ ਕਰ ਜਦ ਸੀ ਮਾਇਆ ਜਨ ਪਾਇ ਕਰ ਕਰ ਦੇਖੇ ਕੀ ਤਾਏ ਆਪਣਾ ਜਿਉ ਤਸਦੀ ਵਟਾਈ ਜੋ ਸੁਭਵੈ ਸੋਈ ਕਰੀ ਫਿਰ ਕੁਮਨ ਕਰਨਾ ਚਾਈ ਸੋ ਪਾਤ ਸਾ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਲ ਪਹਿਲਾ ਸੁਣ ਵਡਟ ਆਖੇ ਸਭ ਕੋ ਏ ਕੇਵਡ ਵਡਾ ਤੇ ਠਾਕੂ ਹਿੰਮਤ ਪਾਇ ਨ ਕਹਿਆ ਜਾਏ ਕਹਿਣ ਵਾਲੇ ਤਿਰ ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਧੀਰਾ ਗੁਣੀ ਗਹੀਰਾ ਕੋਈ ਨ ਜਾਣ ਤੇਰਾ ਕਿਤਕ ਕੇਵਡ ਚੀਰਾ ਅਬ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਚਾਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਤੁਰਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨ ਨ ਕੋਇ ਕਰਮ ਮਿਲੈ ਨਹੀਂ ਥਾਕ ਰਹਾ ਯਾ ਅਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਦਾਰ ਜਿਸ ਤੂ ਜ਼ਹਿਨ ਇਸ ਕਾ ਚਾਰਾ ਨਾ ਨਕ ਸਤਿ ਸਵਾਰਨ ਹਾਰਾ ਆਸਾ ਮਲ ਲ ਪਲ ਆਖਾਂ ਜੀਵਾਂ ਜਿਸ ਰਹਿ ਮਰ ਜਾਉ ਆਖਣ ਔਖਾ ਸਚਨਮ ਸਚ ਨਾਮ ਕੀ ਲਗੈ ਊਖ ਉਤੁਖੈ ਖਾਇ ਚਦਿਏ ਊਖ ਸੋਤੁ ਬਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾ ਸਚ ਨਾਮ ਕੀ ਦਿਲ ਵਟਿਆਏ ਆਖਤ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤਹੂ ਮਰੇ ਦੇਦਰ ਹੈ ਨਾ ਚੂਕੇ ਪੂਰ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਏ ਜੇ ਵੜਿਆ ਫਿਟ ਵੜ ਤੇਰੀ ਬਾਤ ਜਿਨ ਦਿਨ ਕਰਦੇ ਕੀ ਤੀਰਾ ਤੁਸਮ ਬਿਸਾਰ ਤੇ ਕਮ ਜਤ ਨਾਨਕ ਨਾ ਵੈ ਬਾਜ ਸੁਨਾਹ ਰਾਗ ਗੁਰਦਰੀ ਮਹੱਲਾ ਚੌਥਾ ਜਨ ਸਤਗੁਰ ਸਤਪੁਰਖੁ ਤੁਨਾ ਕਰੋ ਗੁਰਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਜਰ ਕੇਵੜ ਪਾਗਵੜੇ ਰੇ ਜਿਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਮਿੱੱਲ ਤਸੈ ਮਿਲ ਸੰਗਤ ਕੋਲ ਪਰਦਾਸ ਜਿਨ ਹਰ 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 ਰਸ ਨਾਮ ਨਪਾਇਆ ਇਹ ਪਾਗਹਿਣ ਜੰਮਤੋ ਤੂ ਸਤਗੁਰ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੈ ਤ੍ਰਿਗ ਜੀਵਾਸ ਅਰਜਨ ਸਤਗੁਰ ਸੰਗਤ ਪਾਈ ਤਿਨ ਕੋ ਮੁਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪੰਜਵਾ ਕਾਹੇ ਰੇ ਮਨ ਚਤਵ ਕੁਦ ਆਹ ਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਕਿਸ ਕੀ ਤਰਿਆ ਸੇ ਸਵੇਰੇ ਜਿਕੇ ਸਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊਟੇ ਊਂਟ ਆਵੈ ਸਹਿ ਕੋ ਸਾ ਇਸ ਬਾਛੇ ਬਛਰੇ ਛਰਿਆ ਏਨ ਕਵਣ ਖਲਾਵੇ ਕਵਣ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਦਰਿਆ ਜਦ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗ ਅਸਾ ਮਹਲਾ ਚੌਥਾ ਸੂਪੁਰਖ ਇੱਕ ਓਨ ਕਾ ਸਤ ਗੁਰ ਪ੍ਰਸਾਦ ਸੂਪੁਰਖ ਨਿਰੰਕ ਹਰਪੁਰਖ ਨਿਰੰਜਨ ਹਰ ਅਗਮ ਅਧਮ ਪਾਰਾ ਸਭ ਧਿਆਵੇ ਸਭ ਧਿਆਵੇ ਸਬਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਮਰਿਆਉ ਸੰਤੋ ਜੀ ਸਭ ਤੂ ਪੂਰ ਸਾਰਨਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਦਾਤੇ ਇਕ ਤੇ ਖਾਲੀ ਜੀ ਸਭ ਤੇਰੇ ਤੋਂ ਜੁੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਮੌਤ ਤੋਂ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕਿਆ ਗੁਣਿਆ ਕੋ बखान ਜੋ ਸੇਵੈ ਜੋ ਸੇਵੈ ਤਉ ਤੀ ਜੀ ਜਨ ਨਾਨਕ ਤਿਨ ਕੁਰਬਾਣਾ ਤਾਵੈ ਹਰ ਧਾਵੈ ਤੁਕੀ ਜੀ ਸੇ ਜਨ ਜੋਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਾਇਆ ਜੀ ਦਿਨ ਕੂਟੀ ਜਮਕੀ ਫਾਸੀ ਜਿਨ ਨਿਰਪਉ ਜਿਨ ਹਰ ਨਿਰਪਉ ਧਾਇਆ ਜੀ ਦਿਨ ਕਾ ਪਉ ਸਭ ਗਵਾਸੀ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਬੰਦਾ ਜੀ ਪਰੇ ਬੇਅੰਤ ਟੇ ਅੰਤ ਤੇਰੀ ਭਗਤ ਤੇਰੇ ਭਗਤ ਸਲਾਹਤ ਤੁਧ ਜੀ ਹਰ ਅਨਕ ਅਲੇਖ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਪੇ ਬੇਅੰਤਾ ਤੇਰੇ ਨਾਮ ਤੇਰੇ ਨਾਮ ਪੜੇ ਸਿਮਰਤ ਸਾਸੁ ਤੁਧ ਜੀ ਕਰ ਕਿਰਿਆ ਖਾਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਪਾਵੇਂ ਮੇਰੇ ਹਰ ਮੁਗਵੰਥਾ ਤੂੰ ਆਤਪੁਰਖ ਅਪਰੰਪਰ ਕਰਤਾ ਜੀ ਤੁਧ ਜੇਵੜ ਅਵਰਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਦੀ ਕੋ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੇਂ ਸੋਈ ਵਰਤੈ ਜੀ ਤੂੰ ਆਪੇ ਕਰੈ ਸਹੋਈ ਆਪੇ ਸ੍ਰਿਸ਼ਟ ਸਭ ਉਪਾਈ ਜੀ ਤਦ ਆਪੇ ਸ੍ਰਿਸ਼ਟ ਸਭ ਹੋਈ ਜਨ ਨਾਨਕ ਗੁਣ ਦਾ ਵਹਿ ਕਰਤੇ ਕੀ ਜੀ ਜੋ ਸਭ ਸੇ ਕਜਣੋਈ ਅਸਮਲ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈਂ ਜੋ ਤੂੰ ਪਾਵੈ ਸੋ ਇਥਿਸੀ ਜੋ ਤੂੰ ਦੇਹੈ ਸੋ ਹੀ ਹੋ ਪਈ ਸਭ ਤੇਰੇ ਤੂੰ ਸਭ ਨਿਧਾਰਾ ਜਿਸਮੂ ਕਿਰਪਾ ਕਰੈ ਤਿਨ ਨਾ ਮਰਤਨ ਪਾਇ ਗੁਰਮੁਖ ਲਾਦਾ ਮਨ ਮੁਖ ਦਵਾਇਤੁ ਆਪ ਆਪ ਤੂੰ ਹੀ ਮਾਹੇ ਤਦ ਦਿਨ ਦੂਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਰੋਗ ਮਿਲ ਵਿਚੜਿਆ ਸੰਜੋਗੀ ਮੇਰਾ ਜਿਸਨੋਂ ਤੂੰ ਜਾਣਾ ਹੈ ਸੂਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੂਜਾ ਗੁਰ ਨ ਕੋਈ ਕੰ ਕਰ ਕਰ ਵੇਖੈ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਸਾ ਮਹੱਲ ਪਹਿਲਾ ਸਰਵਰੜੈ ਪਹਿਲੇ ਨਵਾਸਾ ਪਾਣੀ ਪੱਕ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬਿਐ ਲੈ ਮਨ ਇੱਕ ਨਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਖ ਮੁਕਤਾ ਜਨਮ ਸਰਨਾ ਜਨ ਤੂੰ ਨਾਹੀ ਵਿਸਰਿਆ ਅਸ ਮੱਲ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹੇ ਤੀਰ ਭਰੀਆ ਅਵਰ ਕਾਜ تیرਿ ਕੈ ਨਾ ਕਾ ਮਿਲ ਸਾਧ ਸੰਗਤ ਪਦ ਕੇਵਲ ਦਾ ਸੰਗਾਮਲਾ ਪਵ ਚਲ ਤਰਨ ਕੈ ਜਨਮ ਕ੍ਰਿਤਾ ਦਾਤ ਜਿੰਦ ਮਾਇਆ ਤੇ ਤਪ ਤਪ ਸੰਜਮ ਤਰਮਨ ਕਮਾਇ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮਤਿ ਕਰਿ ਆਸਰਨ ਪਰੇ ਕੀ ਰਖੁ ਸਰਮਾ ਇਕੂ ਕਾ ਸਿਰਵਾਜ ਗੁਰੂ ਜੀ ਕੀ ਫਤਿਹ ਪਾਤਿਸ਼ਾਹੀ ਦਸਮੀ ਕਬਿਓ ਬਾਤ ਦੇਨੀ ਚੋਕਰੀ ਹਮਰੀ ਕਰੋ ਹਾਥ ਤੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੁਹੇ ਬਚਾਓ ਕੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਛਾਨਿਜ ਕਰਦੇ ਕਰੀਐ ਸਭ ਬੈਰਨ ਕੋ ਆਜ ਸੁਦਰੀਐ ਮੁਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮੈ ਛਾੜ ਕੋਈ ਅਵਰਨ ਧਿਆਉ ਜੋ ਵਰਚਾਉ ਸਤਮਤੇ ਪਾਉ ਸੇਵਕ ਸਿਕ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰੇ ਮਾਰੀਐ ਆਪ ਹੱਥ ਦੇ ਮੁਝੇ ਉਬਰੀਐ ਮਰਣ ਕਾਲ ਕਾ ਤ੍ਰਾਸ ਨਿਵਰੀਐ ਹੂ ਜੋ ਸਦਾ ਹਮਾਰੀ ਪਛਾ ਸਿਰ ਅਸਤ ਤੂ ਜੋ ਕਰਿਓ ਰੱਖ ਲਿਓ ਮੁਹਰਾ ਕਨਹਾਰ ਸਾਹਿਬ ਸੰਤ ਸਹਾਇ ਪਿਆਰੀ ਦੀਨ ਬੰਦ ਦੁਸ਼ਟਨ ਹੰਤਾ ਤੁਮੂ ਪੂਰੀ ਚਤੁਰਦਸਕੰਤਾ ਕਾਲ ਪਾਏ ਬ੍ਰਹਮਹ ਬਬਤਰਾਂ ਕਾਲ ਪਾਏ ਸ਼ਿਵ ਜੂ ਬਬਤਰਾਂ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾਸਾ ਜਵਨ ਕਾਲ ਜੋਗੀ ਸੁਖੀਓ ਬੇਦਰਾਦ ਬ੍ਰਹਮਾ ਗੁਰਤੀ ਜਵਨ ਕਾਲ ਸਭ ਲੋਕ ਸਵਾਰਾ ਤੁਮ ਸੁਖਾ ਰਹੇ ਤਾਹੇ ਹਮਾਰਾ ਸਭ જગਤ ਬਨਾਇਓ ਦੇਵ ਤੇਤ ਦੱਛਨ ਸੁਖ ਜਾਇਓ ਆਦ ਅੰਤ ਏਕੈ ਅਵਤਾਰਾ ਸੂਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਤਿ ਆਪ ਸੁਵਾਰੇ ਸਿਵ ਕਰਨ ਕੋ ਸਭ ਗੁਣ ਸੁਖ ਦਿਯੋ ਸਤਨਨ ਕੋ ਬਲ ਬਦ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਵਿਚਾਰਤ ਚੀਤੀ ਕੀ ਗੁੰਚਰ ਹਸ ਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸਮ ਤਨੰਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਤੀਰ ਪਛਾਨਾ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਉਦਕਰ ਕਰਾ ਕਰਤਾ ਰਾਜਾ ਪ੍ਰਜਾ ਤਰਤ ਤਬ ਤੇ ਅਪਾਰੰਤ ਜਬਾ ਕਰਤ ਕਰ ਸਮੋਂ ਕਬ ਹਮ ਤੁਮ ਮੈ ਮਿਲਤ ਸਭੁ ਤੁਮਿ ਜੀਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਧ ਵਿਚਾਰਾ ਤੁਮ ਸਭ ਹੀ ਤੇ ਰਹੈ ਜਨ ਰਾਲਮ ਜਾਣਤ ਤੇਤ ਤੇਜ ਹਰਿਆ ਰੰਗ ਕਾ ਨਿਤ ਕਾ ਨਰਲਾਮ ਤੁਮ ਆਦਿ ਅਨੀਲੇ ਅਨਾਦ ਸੰਪਤਾ ਕਾ ਮੂੜਿ ਚਾਰਤ ਤੇ ਦਾਦਾ ਕੋ ਦੇਵਨ ਪਾਵਕ ਤੇ ਦਾਤਾ ਕੋ ਕਰਪਾਹਨ ਅਨਮਾਨਤ ਮਹਾ ਮੂੜ ਕਛ ਤੇਤ ਨਚਾਨ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਪਰ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਤੈਨ ਤਨ ਦੁਹਿ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੁਕਸ ਰੂਪ ਅਰੰਕ ਭਿਉ ਰਾਮ ਕਈ ਹੂਪਾ ਅੰਡਜ ਜੀਰਿ ਤੇ ਸੀਤ ਜਕੀਨੀ ਉਤਪੁਚ ਖਾਨ ਬਹੁਰ ਰਤੀ ਰਾਜਾ ਹੈ ਬੈਠਾ ਕੋ ਸਮਟ ਪਉ ਸੰਕਰਿ ਕਥਾ ਸਗਲੀ ਸ੍ਰਿਸ਼ਟਿ ਦਿਖਾਏ ਚੰਪਵ ਆਦ ਜਗਾਦ ਸਰੂਪ ਸਯੰ ਪਵ ਅਬ ਰਛਾ ਮੇਰੇ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰੈ ਤਿਨ ਕੈ ਦੁਸ਼ਟ ਦਿਤ ਕਤ ਹੋਇ ਮਰੈ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਗਲ ਕੋ ਇਕ ਬਾਰ ਤੇ ਹੈ ਤਾ ਕੇ ਕਾਲ ਨਿਕਤ ਨਹੀਂ ਹੈ ਰਛਾ ਹੋਏ ਤਾਇ ਸਭ ਕਾਲ ਦੁਸ਼ਟ ਅਰਿਸ਼ਟ ਕਰੈ ਤਤ ਕਾਲ ਕਿਰਪਾ ਦਿਸਟ ਤਨ ਤਾਹੀ ਨੇ ਹਰਿ ਹੋ ਤਾ ਕੇ ਤਾਪ ਤਨ ਤੁਮ ਹਰਿ ਹੋ ਦੇ ਸਿੱਧ ਘਰੋਂ ਸਭ ਦੂਰੀ ਦੁਸ਼ਟ ਛੇਛੇ ਸਕੇ ਨਹੀ ਇੱਕ ਬਾਰ ਜਨ ਤੁਮੈ ਸੰਭਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਦ ਦੁਸ਼ਟ ਕੋ ਦੇ ਰਹਾ ਖੜਗ ਕੇਤ ਮੈਂ ਸਰਪ ਤਿਹਾਰੀ ਆਪ ਹਾਥ ਦੇ ਇੱਕ ਬਾਰ ਸਰਪ ਸਤਿ ਰਬੀ ਸਬਾ ਬਹੁਤੀ ਦਿੱਕ ਹੈ ਹਮ ਇਕ ਨ ਜਾਣੇ ਇਸ ਰਿਸ ਪਾਨ ਕਰਪਾ ਤਮਨੀ ਕਰ ਮੈ ਨਾ ਕਯੋ ਸਭ ਤੋਹੀ ਮਖਾਨਿਓ ਦੋਹਰਾ ਸਗਲ ਦੁਆਰ ਪੁਛਾਟ ਕਹਿ ਦੇਹ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਵਿੰਦ ਦਾਸ ਪਹਾਰ ਰਾਮ ਕਲੀ ਮਹੱਲਾ ਤੁਜਾ ਅਨੰਦ ਆਪ ਅਨੰਦ ਧਿਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆਂ ਵਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਫਤ ਗਾ ਬਣਿਆ ਸ਼ਬਦੋ ਤਗਾਉ ਹਰੀ ਕੇ ਰਾਮਾ ਨ ਜਨੇ ਵਸਾਇਆ ਕਹਿ ਨਾਨਕ ਅਨੰਦ ਹੋ ਸਤਿਗੁਰੂ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਸਾਰਨਾ ਅੰਗੀਕਾਰੋ ਕਰ ਤੇਰਾ ਕਾਰ ਸਭ ਸੁਵਾਰਨਾ ਸੁਬਨਾਦ ਲਾ ਸੁਮਰਤ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ ਕਰਤਾ ਤੇਰਾ ਸੰਗਤ ਹੈ ਜਿਸ ਦੇਹ ਸੁਫਾਰ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੇਰਾ ਸਾਚਾ ਨਾਮ ਰਾਹ ਅਧਾਰ ਤੂੰ ਸਾਚਾ ਨਾਮ ਅਧਾਰ ਮਿਲਾ ਜਿੰਨ ਕਾ ਸਭ ਦੁੱਖਾਂ ਸਭ ਰਵਾ ਦਰਸਾਤ ਸੁਖਮਨ ਆਇ ਵਸਿਆ ਜਨ ਇਛਾ ਸਭ ਪੂਰਾਈਆ ਸਦਾ ਕਰਵਾ ਨਿਤਾ ਗੁਰ ਵੇਟੋ ਜਸ ਦੀ ਆਏ ਵਡਿਆਈਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਕਾਰੋ ਵਾਜੇ ਪੰਥ ਸ਼ਬਦ ਤਿਤਕਾਰ ਉਸ ਪਾਗੈ ਘਰ ਉਸ ਪਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ ਪੰਜ ਦੂਤ ਦੁਆਸ ਕੀਤੇ ਕਾਲ ਕੰਠ ਕਮਾਰਿਆ ਤੁਰ ਕਰਨ ਪਾਇਆ ਦੁਖ ਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਸ ਕੋ ਹੋਆ ਤਿਤ ਕਰ ਅਨਹਦ ਵਾਰ ਜੇ ਆਨੰਦ ਸੁਨੋ ਵਡ ਪਾ ਕੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇ ਉਤਰੇ ਸਦ ਸੁਣ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸਤ ਸਾਜਨ ਭਏ ਸਰਸੇ ਕੂਬੇ ਗੁਰ ਤੇ ਜਾਣੀ ਉਸ ਤੇ ਪੁਨਿਤ ਕਹਤੇ ਭਗਤ ਸਤ ਗੁਰ ਰਹਾ ਘਰ ਪੂਰੇ تنਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਤੂਰੇ ਮੁਦਾਬਨੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰ ਕੁਰਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੁ ਖਰੇ ਜੇ ਕੁ ਪੁੰਚ ਇਸ ਕਾ ਵਿਧਾਰੂ ਇਹ ਵਸਤ ਤਦ ਹੀ ਨਹ ਜਾਈ ਨਿਤ ਨਿਕ ਰਖ ਹੁਰਦਾਰੂ ਤਉ ਸੰਸਾਰ ਚਰਨ ਲਗ ਤਰੀਏ ਸਬਨਾਨ ਹਲਾ ਕੰਤਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋਤ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਤ ਹੋਈ ਦਰਸਤ ਆ ਮਹਾਰਾਮ ਤੋਈ ਸਤੁਰ ਸਜਣ ਤਿਆ da